ਤੇ ਟੁਡੇ ਆਈ ਵਾਂਟਡ ਟੂ ਬਰੀਫ ਅਬਾਊਟ आवर ਫਿਊਚਰ ਰੋਡ ਮੈਪ ਤੇ 2026 ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆ ਵਿਰੁੱਧ ਹੈਗਾ ਇਸ ਦੇ ਵਿੱਚ ਜਿਹੜੀ ਸਾਡੀ ਸੇਖ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ ਤਾਂਕੀ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਇਟ ਬਿਕਮਸ ਮੋਰ ਪੀਪਲਸ ਮੂਵਮੈਂਟ ਸੋ ਇਸ ਲਈ ਅਸੀਂ ਇਹਨਾਂ ਨੇ ਵੀ ਡੀ ਸੀਜ਼ ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਅਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਅਨੋਨਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ ਸੋ ਇੱਕ ਮੋਨਿਟਰਿੰਗ ਮੈਕੈਨਿਜ਼ਮ ਹੋਊਗਾ ਤੇ ਕਰਾਸ ਚੈੱਕ ਕੀਤਾ ਜਾਊਗਾ कि ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ ਫੋਕਸ will be on financial investigations to break the backbone of drug trafficking ਤੇ ANTF ਨੂੰ ਮੋਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ ਫਿਰੋਜ਼ਪੁਰ ਜਲੰਧਰ ਦੇ ਵਿੱਚ ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਸ ਤਿਆਰ ਹੋ ਜਾਣਗੇ ਤੇ organized crime ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ ਤੇ ਐਟ ਦਾ ਟਾਈਮ ਆਫ ਜਦੋਂ ਵੀ ਕੋਈ ਇਨਮੇਡ ਜੇਲ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ ਥਿਸ ਇਸ ਬੀਇੰਗ ਐਕਸਟੈਂਡਡ ਟੂ ਫੇਸ਼ੀਅਲ ਰਿਕੋਗਨੀਸ਼ਨ ਤੋ तकरीबन 4 ਲੱਖ ਜਿਹੜੇ ਡਾਟਾ ਡਾਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸੌਫਟਵੇਅਰ ਹੈਗਾ ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ ਇਸ ਦੇ ਵਿੱਚ ਕੁਰੀ ਬੇਸਡ ਸਰਚ ਸਿਸਟਮ ਹੈ ਇਸ ਨੂੰ ਜਿਹੜਾ ਹਾਲ ਦੇ ਵਿੱਚ 2-3 ਦਿਨ ਪਹਿਲੇ NIA ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸਾਫਟਵੇਅਰ ਲਾਂਚ ਕੀਤਾ ਸੀਗਾ ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ so that there is seamless exchange of information with the national uh, national database uh, we we will focus on ਜਿਹੜੇ ਟ੍ਰੈਵਲ ਏਜੰਟਸ ਹੈਗੇ ਕੁਝ ਇਸ਼ੂਸ ਅਸੀਂ ਫਲੈਗ ਕੀਤੇ ਹਨ ਜਵੇਂ ਜਿਹੜਾ ਪਾਸਪੋਰਟ ਇਸ਼ੂਇੰਗ ਸਿਸਟਮ ਹੈਗਾ ਉਸ ਨੂੰ ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ so that ਜਿਹੜੇ ਡੂ ਫੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਹਨ ਜਾਂ ਪਾਸਪੋਰਟ ਜਿਹੜੇ ਦੂਜੇ ਪਾਸਪੋਰਟ ਅਫੀਸਰਸ ਤੋਂ ਬਣਵਾ ਲੈਂਦੇ ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ ਸੋ ਥੈਟ ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸਾਇੰਟੀਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ ਸਾਡੀ ਵੀ ਹੈਵ ਕਨਸਟੀਟਿਊਟਡ ਅ ਹਾਈ ਪਾਵਰਡ ਕਮੇਟੀ ਹੈਡਡ ਬਾਈ ਮਿਸਟਰ ਰਾਮ ਸਿੰਘ ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਸ ਹੈਗੇ ਇਸ ਦੇ ਵਿੱਚ ਪ੍ਰਵੀਨ सिन्हा ਜੀ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਸੁਧਾਨਸ਼ੂ ਸ਼ਰਵਾਸਤਵ ਜੀ ਮਿਸਟਰ ਨਿਲਾਪ ਕਿਸ਼ੋਰ ਹੋਰ ਆਫਸਰਸ ਹੈਗੇ ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਊਰ ਕੀਤੇ ਹੈਗੇ ਤੇ 6 ਹੋਰ ਆਪਰੇਸ਼ਨਲਾਈਜ਼ ਕਰਾਂਗੇ ਇਸ ਤੋਂ ਅੱਗੇ ਲੈ ਜਾਣ ਲਈ ਸਟੇਟ ਗਵਰਨਮੈਂਟ ਹੈਜ਼ ਸੌਟ ਫੰਡਸ ਆਫ 175 ਕਰੋੜਸ ਫਰੋਮ ਦੀ ਸੈਂਟਰਲ ਗਵਰਨਮੈਂਟ Uh, for procuring uh, 17 more anti drone systems in the next financial year so usly ek high powered committee constitute ho gayi hai so bsf de naal in fact trials chalde paye hege expression of interest has been issued so that uh, jeda best system available huga usnu no proper procedure nal state government di approval nal uh, jeda huga usnu no procure kita jaauga in a completely coordinated manner with the bsf and other agencies ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜੇਸ ਹੈਗੇ ਜਿਹੜੀ ਟਰਾਂਸ ਬਾਰਡਰ ਸਮਗਲਿੰਗ ਥਰੂ ਡਰੋਨਸ ਜਾਂ ਜਿਹੜੇ ਫੋਰਨ ਨੋਟਸ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ ਤੋਂ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ ਥਰੂ ਇਸ਼ੂਐਂਸ ਆਫ ਰੈੱਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਕੋਆਰਡੀਨੇਸ਼ਨ ਵਿਦ ਸੀਬੀਆਈ NIA other central agencies ਕਿ ਸਾਡਾ ਫੋਕਸ ਹੋਊਗਾ ਕਿ ਵੱਧ ਤੋਂ ਵੱਧ ਕ੍ਰਿਮੀਨਲਸ ਨੂੰ ਇੰਡੀਆ ਲੈ ਕੇ ਆਇਆ ਜਾਵੇ ਸੋ ਦੈਟ ਦੇ ਫੇਸ ਦੀ ਲਾਅ ਦੇ ਫੇਸ ਦੀ ਹੀਟ ਆਫ ਦੀ ਲਾਅ ਐਂਡ ਇਨਾ ਨਿਊ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜਾ ਇਹਨਾਂ ਦਾ ਪੂਰਾ ਇਕੋਸਿਸਟਮ ਹੈਗਾ ਜਿਹੜੇ ਫਾਈਨੈਂਸਰ ਵੀ ਹੈਗੇ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਹੈਗੇ ਜਿਹੜਾ ਇਹਨਾਂ ਨੂੰ ਪਨਾਹ ਦਿੰਦੇ ਹੈਗੇ ਤੇ ਉਹ ਸਾਰਿਆਂ ਦੀ ਮੈਪਿੰਗ ਕਰਕੇ ਜਿਹੜਾ ਹੈਗਾ ਉਸ ਤੇ ਇਨ ਐਂਡ ਟੂ ਐਂਡ ਮੈਨਰ ਨੈਟਵਰਕਸ ਵਿਲ ਬੀ ਟਾਰਗੇਟਿਡ ਐਂਡ ਬਸਟਡ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜੇ 2367 ਸੀਸੀਟੀਵੀਜ਼ 585 ਲੋਕੇਸ਼ਨਸ ਤੇ ਦੇ ਵਿਲ ਬੀ ਰੈਡੀ ਬਿਫੋਰ 31st ਆਫ ਮਾਰਚ ਸੋ ਵਿਚ ਵਿਲ ਬੀ ਅ ਗ੍ਰੇਟ ਬੂਸਟ ਫਾਰ ਦੀ ਇੰਟਰਨਲ ਸਕਿਉਰਟੀ ਗ੍ਰਿਡ ਜਿਹੜੀ ਪਾਕਿਸਤਾਨ ਦੇ ਇਨਟਰੂਜਨਸ ਤੇ ਰੌਗ ਡਰੋਨਸ ਦੇ ਖਿਲਾਫ ਜਿਹੜੀ ਕੰਮ ਕਰ ਰਹੀ ਹੈ ਨੈਕਸਟ ਈਅਰ ਸਾਡਾ ਇੱਕ ਮੇਨ ਟੀਚਾ ਹੈਗਾ कि 112 ਦਾ ਰਿਸਪੌਂਸ ਟਾਈਮ ਇਸ ਵੇਲੇ 12 ਤੋਂ 13 ਮਿੰਟ ਹੈਗਾ ਪੰਜਾਬ ਦੇ ਵਿੱਚ ਸੋ ਇਸ ਨੂੰ ਅਸੀਂ ਘਟਾ ਕੇ ਵੀ ਵਾਂਟ ਟੂ ਬਰਿੰਗ ਇਟ ਡਾਊਨ ਟੂ ਅਬਾਊਟ 7 ਟੂ 8 ਮਿੰਟਸ which will be at par with the best in the country ਸੋ ਇਸ ਲਈ ਅਸੀਂ ਇੱਕ ਸੈਕਟਰ 89 ਦੇ ਵਿੱਚ ਗਵਰਨਮੈਂਟ ਹੈਜ਼ ਅਲੋਟਡ ਪੰਜਾਬ ਪੁਲਿਸ ਅ ਪਲਾਟ ਆਫ ਲੈਂਡ ਜਿਸ ਤੇ ਇੱਕ ਅਲਟਰਾ ਮਾਡਰਨ 200 ਕਰੋੜ ਦੀ ਲਾਗਤ ਤੋਂ ਇਨ ਫੇजेस ਇੱਕ ਮਾਡਰਨ ਕੰਟਰੋਲ ਰੂਮ ਸਟੇਟ ਲੈਵਲ ਕੰਟਰੋਲ ਰੂਮ ਬਣੂਗਾ ਤੇ 125 ਕਰੋੜ ਅਪਗ੍ਰੇਡੇਸ਼ਨ ਆਫ ਵਹੀਕਲਸ ਫਲੀਟ ਅਪਗ੍ਰੇਡੇਸ਼ਨ ਤੇ ਖਰਚ ਕੀਤੇ ਜਾਣਗੇ ਤੇ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਨੇ ਤਕਰੀਬਨ 800 ਕਰੋੜ ਤੋਂ ਵੱਧ ਮੋਡਰਨਾਈਜੇਸ਼ਨ ਤੇ ਖਰਚ ਕੀਤਾ ਹੈਗਾ ਤੇ ਸਾਡੇ ਇਨਫੈਕਟ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਵਹੀਕਲ ਸਕ੍ਰੈਪਿੰਗ ਪਾਲਿਸੀ ਹੈਗੀ ਉਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ 15 ਸਾਲ ਤੋਂ ਪੁਰਾਣੀ ਕੋਈ ਵੀ ਵਹੀਕਲ ਜਿਹੜੀ ਉਹ ਔਨ ਰੋਡ ਨਹੀਂ ਰਹਿਣੀ ਚਾਹੀਦੀ ਅਸੀਂ ਤਕਰੀਬਨ 2000 ਗੱਡੀਆਂ ਅਸੀਂ ਆਪਣੀ ਸਕ੍ਰੈਪ ਕੀਤੀਆਂ फिर उस इन ल्यू ऑलमोस्ट टू थाउजेंड व्हीकल्स जिस तक पंद्रह सौ फोर व्हीलर तक पांच सौ तो टू व्हीलर अस अक्वायर किए हैं इन द नैक्सट लास्ट थ्री ईयरस फॉर द नैक्सट ईयर अवर टारगेट इज वी विल बी अक्वायरिंग बिटवीन एट हंड्रेड एंड वन थाउजेंड वहीकल्स प्योरली फॉर पी सी आर एंड रिस्पॉन्स टू डिस्ट्रस कॉल्स ऑन एक सौ बारह सो ਇਸ ਦੇ ਵਿੱਚ ਜਿਹੜਾ ਅਸੀਂ ਅਸੀਂ ਜਿਹੜਾ ਮਾਡਰਨਾਈਜੇਸ਼ਨ 'ਚ ਮੈਂ ਥੋੜਾ ਜਿਹਾ ਆਈ ਵਿਲ ਟੇਕ ਬੈਕ ਐਂਡ ਸਪੈਂਡ ਆਲਮੋਸਟ 45 ਕਰੋੜਸ ਵੀ ਹੈਵ ਸਪੈਂਟਡ ਔਨ ਪੁਲਿਸ ਵੈਲਫੇਅਰ ਅ ਅਪਗ੍ਰੇਡੇਸ਼ਨ ਔਫ ਕਾਉਂਟਰ ਇੰਟੈਲੀਜੈਂਸ ਵਿੰਗ ਤੇ 80 ਕਰੋੜ ਖਰਚਾ ਗਿਆ ਹੈਗਾ 40 ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਟੂ ਅਪਗ੍ਰੇਡ ਕਰਨ ਤੇ ਖਰਚਾ ਗਿਆ ਹੈਗਾ ਸਟਰੈਂਥਨਿੰਗ ਔਫ ਬਾਰਡਰ ਪੁਲਿਸ ਸਟੇਸ਼ਨ ਤੇ 60 ਕਰੋੜ ਖਰਚੇ ਗਏ ਹੈਗੇ ਕੰਪਿਊਟਰਾਈਜ਼ੇਸ਼ਨ ਤੇ 106 ਕਰੋੜ ਖਰਚੇ ਗਏ ਹੈਗੇ ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ 145 ਕਰੋੜ ਅਸੀਂ ਸਪੈਂਡ ਕੀਤੇ ਆ ਮੋਡਰਨਾਈਜੇਸ਼ਨ ਤੇ 80 ਕਰੋੜ ਤੇ 258 ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ ਸੋ ਇੱਕ ਬਹੁਤ ਐਂਬੀਸ਼ਸ ਜਿਹੜਾ ਸਾਡੇ ਸਟਾਰਟਿੰਗ ਫਰੋਮ ਦੀ ਕਟਿੰਗ ਐਜ ਲੈਵਲ ਆਲ ਦੀ ਐਸ ਐਚਓ ਜਿਹੜੇ 456 ਥਾਣੇ ਹੈਗੇ ਪੰਜਾਬ ਦੇ ਵਿੱਚ ਸਾਰਿਆਂ ਕੋਲ ਹੁਣ ਨਵੀਆਂ ਗੱਡੀਆਂ ਹੈਗੀਆਂ ਆਲ ਦੀ ਪੁਲਿਸ ਪੋਸਟ ਹੈਵ ਨਿਊ ਵਹੀਕਲਸ ਸੀਆਈਏ ਇਨਚਾਰजेस ਹੈਵ ਨਿਊ ਵਹੀਕਲਸ ਕਾਫੀ ਜਿਹੜੇ ਸਾਡੇ ਕਟਿੰਗ ਹੈ ਜਿਹੜੇ ਗੈਸਟ ਅਫਸਰਸ ਹੈਗੇ ਐਸਪੀ ਲੈਵਲ ਤੇ ਤਕਰੀਬਨ ਅਸੀਂ 100% ਨਵੀਆਂ ਗੱਡੀਆਂ ਦਿੱਤੀਆਂ ਹੈਗੀ ਡੀਐਸਪੀ ਸਾਡੇ ਹਜੇ ਰਹਿੰਦੇ ਆ ਸੋ ਉਹਨਾਂ ਲਈ ਥਿਸ ਇਅਰ ਵੀ ਆਰ ਪਲਾਨਿੰਗ ਟੂ ਗਿਵ ਨਿਊ ਵਹੀਕਲਸ ਟੂ 올 ਆਵਰ ਡੀਐਸਪੀਸ ਬਿਕਾਜ਼ ਇਹ ਸਾਰੀਆਂ ਗੱਡੀਆਂ ਜਿਹੜੀਆਂ ਪੁਰਾਨੀਆਂ ਹੋ ਚੁੱਕੀਆਂ ਕਪੈਸਿਟੀ ਬਿਲਡਿੰਗ ਦੇ ਵਿੱਚ ਅੱਗੇ ਜਿਹੜਾ ਸਾਡਾ ਪਲਾਨ ਹੈਗਾ ਸਟੇਟ ਗਵਰਨਮੈਂਟ ਨੇ ਇੱਕ ਪੁਲਿਸ ਮੈਗਾ ਬਿਲਡਿੰਗਸ ਪ੍ਰੋਜੈਕਟ ਜਿਹੜਾ 426 ਕਰੋੜ ਦਾ ਅਪਰੂਵ ਕੀਤਾ ਹੈ ਇਨ 3 ਫੇਸਸ ਸੋ ਇਹ ਇਹਦਾ ਜਿਹੜੀ ਫੰਡਿੰਗ ਹੈਗੀ ਅਗਲੇ 3 ਸਾਲਾਂ ਦੇ ਵਿੱਚ 426 ਕਰੋੜ ਸਟੇਟ ਗਵਰਨਮੈਂਟ ਖਰਚ ਕਰੂਗੀ ਜਿਸ ਦੇ ਵਿੱਚ ਸਾਡੀ ਹੈ ਜਵੇਂ ਸੈਕਟਰ 89 ਦੇ ਵਿੱਚ ਮੈਂ ਦੱਸਿਆ ਡਾਇਲ 112 ਬਿਲਡਿੰਗ ਤੇ ਫੇਸ 4 ਮੁਹਾਲੀ ਦੇ ਵਿੱਚ ਸਾਈਬਰ ਕ੍ਰਾਈਮ ਦੀ ਨਵੀਂ ਬਿਲਡਿੰਗ ਨਵਾਂ ਹੈੱਡਕੁਆਟਰਸ ਉਹ ਦੇ ਆਰ ਅੰਡਰ ਕੰਸਟਰਕਸ਼ਨ ਤੇ ਕੰਮ ਸ਼ੁਰੂ ਹੋ ਗਿਆ ਹੈਗਾ ਦੋ ਪੁਲਿਸ ਲਾਈਨਸ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਮਲੇਰ ਕੋਟਲਾ ਡਿਸਟ੍ਰਿਕਟ ਦੇ ਵਿੱਚ ਉਨਾ ਤੇ ਇਸ ਫਾਈਨੈਂਸ਼ੀਅਲ ਇਅਰ ਦੇ ਵਿੱਚ 2025-26 ਦੇ ਵਿੱਚ ਕੰਮ ਸ਼ੁਰੂ ਹੋ ਜਾਊਗਾ ਤੇ 11 ਪੁਲਿਸ ਸਟੇਸ਼ਨਸ ਨਵੀਂ ਬਿਲਡਿੰਗਸ ਦਾ ਕੰਮ ਚੱਲ ਰਿਹਾ ਹੈਗਾ ਅ ਨੈਕਸਟ ਫਾਈਨੈਂਸ਼ੀਅਲ ਇਅਰ ਤੇ ਉਸ ਤੋਂ ਬਾਅਦ ਜਿਹੜਾ 27-28 ਦੇ ਵਿੱਚ ਅ 1 ਨਿਊ ਬਿਲਡਿੰਗ ਇਸ ਕਮਿੰਗ ਜਿਸ ਨੂੰ ਅਸੀਂ ਆਈਟੀ ਸਿਟੀ ਦੇ ਵਿੱਚ ਪੁਲਿਸ ਭਵਨ ਦਾ ਨਾਮ ਦੇ ਰਹੇ ਹੈਗੇ ਜਿਸ ਦੇ ਵਿੱਚ ਸਾਡੀ ਇੱਕ ਸਾਡਾ ਅ ਅਲਟਰਾ ਮਾਡਰਨ ਪੁਲਿਸ ਸਟੇਸ਼ਨ ਹੋਊਗਾ 94 ਕਰੋੜ ਦੇ ਖਰਚੇ ਤੇ ਤੇ ਉੱਥੇ ਜਿਹੜੇ ਏਜੀਟੀਐਫ ਦਾ ਹੈਡਕ quarters ਉਸ ਬਿਲਡਿੰਗ ਚ ਹੋਊਗਾ ਇੱਕ ਹੋਰ ਸੈਪਰੇਟ ਬਿਲਡਿੰਗ ਦੇ ਵਿੱਚ ਐਨਟੀਐਫ ਦਾ ਹੈਡਕ quarters ਹੋਊਗਾ ਉਹ ਵੀ ਪਲਾਨਡ ਹੋ ਗਈ ਹੈ ਉਹਦੇ ਲਈ ਲੈਂਡ ਜਿਹੜਾ ਸਾਨੂੰ ਅਲਾਟ ਕਰਤਾ ਗਿਆ ਹੈਗਾ ਬਟਾਲਾ ਦੀ ਪੁਲਿਸ ਲਾਈਨ ਗਵਰਨਮੈਂਟ ਨੇ ਅਪਰੂਵ ਕਰਤੀ ਹੈ ਸੋ ਨੈਕਸਟ ਫਾਈਨੈਂਸ਼ੀਅਲ ਇਅਰਸ ਚ ਬਟਾਲਾ ਡਿਸਟ੍ਰਿਕਟ ਦੀ ਪੁਲਿਸ ਲਾਈਨਸ ਜਿਹੜੀ ਉਹ ਉਸ ਉਹਦੀ ਕੰਸਟਰਕਸ਼ਨ ਸ਼ੁਰੂ ਹੋ ਜਾਊਗੀ ਕਾਫੀ ਵੱਡੇ ਲੈਵਲ ਤੇ ਜਿਹੜਾ ਸਾਡਾ ਟ੍ਰੇਨਿੰਗ ਸੈਂਟਰ ਫਲੋਰ ਦੇ ਵਿੱਚ ਪੰਜਾਬ ਪੁਲਿਸ ਅਕੈਡਮੀ ਦੀ ਅਪਗ੍ਰੇਡੇਸ਼ਨ ਲਈ ਪ੍ਰੋਜੈਕਟ ਜਿਹੜਾ ਉਹ ਅਪਰੂਵ ਹੋ ਗਿਆ ਹੈ so the capacity building is also extending to the field of training of manpower so assi uh, ndps act de vich assi jehde mulazima nu jehve recently rajiv gandhi national law university de vich training hoi sigi so inna nu assi modern training dange so uh, for cctns connectivity uh, linking up linking of police stations do phases de vich karange jin police stations te 400 to kat fira darj hundi hai ਉੱਥੇ ਜਿਹੜੀ ਇਸ ਵੇਲੇ 30 Mbps ਦੀ ਕਨੈਕਟੀਵਿਟੀ ਹੈਗੀ ਇੰਟ੍ਰੈਸਟਿੰਗਲੀ ਦੀ ਕਨੈਕਟੀਵਿਟੀ ਆਫ ਪੁਲਿਸ ਸਟੇਸ਼ਨਸ ਇਨ ਪੰਜਾਬ ਇਸ ਅਮੰਗ ਦ ਬੈਸਟ ਇਨ ਦ ਕੰਟਰੀ ਇਸ ਨੂੰ ਅਸੀਂ ਅਪਗ੍ਰੇਡ ਕਰ ਰਹੇ ਹੈਗੇ ਨੈਕਸਟ ਫਾਈਨੈਂਸ਼ੀਅਲ ਇਅਰ ਚ 50 Mbps ਤੇ ਤੇ ਜਿਹੜੇ ਥਾਣਿਆਂ ਚ 100 400 ਤੋਂ ਵੱਧ ਰਜਿਸਟ੍ਰੇਸ਼ਨ ਹੈ ਉੱਥੇ 100 Mbps ਦੀ ਕਨੈਕਟੀਵਿਟੀ ਲੀਜ਼ ਲਾਈਨ ਦੇ ਥਰੂ ਦਿੱਤੀ ਜਾਊਗੀ ਤੇ ਜਿਹੜੀ ਈ ਸ਼ਾਟਸ ਐਪ ਜਿਹੜੀ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ 70000 ਤੋਂ ਵੱਧ ਅਸੀਂ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕਰ ਚੁੱਕੇ ਹੈਗੇ ਇਸ ਐਪ ਦੇ ਵਿੱਚ ਇੱਕ ਸੈਂਟਰਲਾਈਜ਼ਡ ਸਰਵਰ ਹੈਗਾ ਨੈਸ਼ਨਲ ਸੈਂਟਰਲਾਈਜ਼ਡ ਸਰਵਰ ਦੇ ਵਿੱਚ ਸੋ ਸਾਡੀ ਤਕਰੀਬਨ 80% ਹੁਣ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਹੋ ਰਹੇ ਹੈਗੇ ਤੇ ਅਗਲੇ ਸਾਲ ਸਾਡਾ ਟੀਚਾ ਹੈਗਾ ਕਿ ਇਸ ਨੂੰ ਅਸੀਂ 100% ਤੇ ਲੈ ਕੇ ਜਾਵਾਂਗੇ ਮਾਨਯੋਗ ਹਾਈ ਕੋਰਟ ਨਾਲ ਅਸੀਂ ਮੈਟਰ ਟੇਕ ਅਪ ਕੀਤਾ ਹੈਗਾ ਫਾਰ ਅਪਰੂਵਲ ਆਫ ਨਿਆਇ ਸ਼੍ਰੂਤੀ ਐਂਡ ਈ ਸਮನ್ಸ್ ਸੋ ਸਾਨੂੰ ਆਸ ਹੈ ਕਿ ਜਦੋਂ ਵੀ ਮਾਨਯੋਗ ਹਾਈ ਕੋਰਟ ਦੀ ਅਪਰੂਵਲ ਆ ਜਾਊਗੀ ਸੋ ਈ ਸਮನ್ಸ್ ਪ੍ਰੋਜੈਕਟ ਸ਼ੁਰੂ ਹੋ ਜਾਊਗਾ the deposition of witnesses through video uh, through vc uh, would be done it would save a lot of manpower in production of under trials jada punjab sarkar da dogr department hai us de nal assi kam kar rahe he ek cyber security policy banai ja rahi hai te cyber crisis management plan is also being finalized with the approval of the state government so which will be finalized in the coming year 2026 ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਨੂੰ ਮੋਡਰਨਾਈਜ਼ ਕੀਤਾ ਜਾਵੇ ਕੈਪੈਸਿਟੀ ਬਿਲਡ ਕੀਤੀ ਜਾਵੇ ਤੇ 1600 ਪੋਸਟਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਸੈਂਕਸ਼ਨ ਕੀਤੀ ਸੀ ਫॉर ਆਫ ਇਨਸਪੈਕਟਰ ਸਬ ਇਨਸਪੈਕਟਰ ਐਸਆਈਜ਼ ਇਹਨਾਂ ਨੂੰ ਥਰੂ ਬਿਕੋਜ਼ ਪ੍ਰੋਮੋਸ਼ਨਲ ਕੋਰਸ ਕਰਨਾ ਪੈਂਦਾ ਹੈ ਪ੍ਰੋਮੋਸ਼ਨਲ ਕੋਰਸਸ ਇਸ ਵੇਲੇ ਚੱਲ ਰਹੇ ਹਨ ਸੋ ਅਪ ਟੂ 31 ਮਾਰਚ ਜਿਹੜੀ ਸਾਡਾ ਇਹ ਐਕਸਰਸਾਈਜ਼ ਕੰਪਲੀਟ ਹੋ ਜਾਊਗੀ ਥਿਸ ਵੁੱਡ ਲੀਡ ਟੂ ਮੋਰ ਆਈਓਜ਼ ਬੀਇੰਗ ਅਵੇਲੇਬਲ ਇਨ ਪੁਲਿਸ ਸਟੇਸ਼ਨਸ ਫਾਰ ਇਨਵੈਸਟੀਗੇਸ਼ਨ ਸਟੇਟ ਗਵਰਨਮੈਂਟ ਨੇ ਸਾਡੀ ਇਹ ਵੀ ਪ੍ਰੋਪੋਜ਼ਲ ਅਪਰੂਵ ਕਰਤੀ ਸੀ ਜਿਸ ਦੇ ਵਿੱਚ ਹੈੱਡ ਕਨਸਟੇਬਲਸ ਨੂੰ ਇਨਵੈਸਟੀਗੇਟਿੰਗ ਆਫੀਸਰ ਦੀ ਪਾਵਰ ਦਿੱਤੀ ਗਈ ਹੈ ਫॉर ਐਨਡੀਪੀਐਸ ਐਕਟ ਕੇਸਸ ਸੋ ਇਹਨਾਂ ਨੂੰ ਵੀ ਅਸੀਂ ਹੁਣ ਜ਼ਿਆਦਾ ਤੋਂ ਜ਼ਿਆਦਾ ਟੂ ਬਿਗਨ ਵਿਦ ਜਿਹੜੇ ਨਾਨ ਕਮਰਸ਼ੀਅਲ ਕੇਸਸ ਹੈਗੇ ਉਹਨਾਂ ਦੀ ਇਨਵੈਸਟੀਗੇਸ਼ਨ ਦਿੱਤੀ ਜਾਊਗੀ ਉਸ ਤੋਂ ਬਾਅਦ ਕਮਰਸ਼ੀਅਲ ਕੇਸਸ ਦੀ ਦਿੱਤੀ ਜਾਊਗੀ ਸਟੇਟ ਗਵਰਨਮੈਂਟ ਹੈਜ਼ ਆਲਸੋ ਅਪਰੂਵਡ ਐਨ ਅਲੋਕੇਸ਼ਨ ਆਫ 10 ਕਰੋੜਸ ਫॉर ਦਾ ਰਿਵਾਰਡ ਪਾਲਿਸੀ ਅੰਡਰ ਦੀ ਐਨਡੀਪੀਐਸ ਐਕਟ ਸੋ ਇਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ depending on the purity and uh, the quantity of recovery with an upper cap uh, we have kept of 5 lakhs and uh, nobody above the rank of sp would get the reward so assi jive 40000 rupaye per kg heroin the recovery the reward hai ga so is nu vi assi is financial year ch 10 crore da saada allocation hai ga so oh rewards bhi disperse kite jaan ge ta